ਇਤਵਾਰ ਨੂੰ ਅੰਮ੍ਰਿਤਸਰ ਵਿਖੇ 1984 ਦੰਗਾ ਪੀੜਤਾ ਨੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ ਵਿਦਿਆਜਗਦੀਸ਼ ਟੈਟਲਰ ਨੂੰ ਕਲੀਨ ਚਿੱਟ ਦੇ ਦਿੱਤੇ ਸੀ ਜਿਸ ਤੇ ਬਾਅਦ ਸੇ ਬਹੁਤ ਨਾਖੁਸ਼ ਨੇ ਇਸ ਰੋਸ ਪ੍ਰਦਰਸ਼ਨ ਵਿੱਚ ਸ਼ੋਮਣੀ ਕਾਲੀ ਦਲ ਦਿੱਲੀ ਕਾਇਦੇ ਨੇਤਾ ਕੁਲਦੀਪ ਸਿੰਘ ਗੋਗਲ ਨੇ ਵੀ ਵਿਰੋਧ ਕਰ ਰਹੇ ਲੋਕਾਂ ਦਾ ਸਾਥ ਦਿੱਤਾ 2 ਦਿਨ ਪਹਿਲੇ ਅਮਰਿੰਦਰ ਸਿੰਘ ਨੇ ਇੱਕ ਬਿਆਨ ਦਿਆ ਹੈ ਕਿ ਜੋ ਜਗਦੀਸ਼ ਟੈਟਲਰ ਹੈ ਉਨਕੋ ਮੈਂ ਕਲੀਨ ਚਿੱਟ ਦਿੰਦਾ ਹਾਂ ਹੁਣ ਦਾ ਕੋਈ ਹੱਥ ਨਹੀਂ मुझे ये लगता है कि अमरिंदर सिंह अपने दिमाग का जो संतुलन है ये संसार को पता है बच्चे को पता है कि नवंबर उन्नीस का नरसहार कांग्रेस ने करवाया था इलेक्शन के दौरान एक तरफ कांग्रेस कहती है कि जब लोकसभा के चुनाव आते हैं तो दंगा पीड़ित जो है इस अपनी पिटारी को बाहर निकाल लेता हमने बिल्कुल चुरासी का मुद्दा नहीं उठाया था इसमें ਇਸ ਦਰਨ ਕੈਪਟਨ ਦੇ ਖਿਲਾਫ ਜਮ ਕੇ ਨਾਰੇਬਾਜ਼ੀ ਕੀਤੀ ਗਈ ਅਤੇ ਕੈਪਟਨ ਦਾ ਪੁਤਲਾ ਵੀ ਝੁਕਿਆ ਗਿਆ। ਅੰਮ੍ਰਿਤਸਰ ਵਿੱਚ ਆਪਣੇ ਖਿਲਾਫ ਹੋਏ ਰੋਸ ਪ੍ਰਦਰਸ਼ਨ ਦਾ ਜਵਾਬ ਦਿੰਦਿਆਂ ਕੈਪਟਨ ਅਮਰਿੰਦਰ ਸਿੰਘ ਨੇ ਇਸ ਨੂੰ ਅਕਾਲੀ ਦਲ ਦੀ ਸਾਜ਼ਿਸ਼ ਦੱਸਿਆ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਅਕਾਲੀ ਦਲ ਨੇ ਇਸ ਪ੍ਰਦਰਸ਼ਨ ਨੂੰ ਪਹਿਲਾਂ ਤੋਂ ਹੀ ਤੈਅ ਕਰਕੇ ਰੱਖਿਆ ਸੀ। ਇਹ ਤਾਂ ਆਰਗੇਨਾਈਜ਼ ਕੀਤਾ ਜਾਂਦਾ ਹੈ ਭਾਈ ਜਟਲੀ ਐ ਨਕਾਲੀਸ। 4 ਦਿਨ ਮੈਂ ਲੋਕਾਂ ਨੂੰ ਮਿਲਿਆ ਉੱਥੇ। ਔਰ ਪੁੱਛਿਆ ਕਿ ਕੌਣ ਸੀ ਕਹਿੰਦੇ ਜੀ ਅੱਦੇ ਦੱਸ ਅਸੀਂ ਪਛਾਣਦੇ ਨਹੀਂ। ਪਰ ਕੁਝ ਅਸੀਂ ਪਛਾਣੇ ਨੇ ਜਿਹੜੇ ਵੱਡੇ ਲੀਡਰ ਦੇ ਮੈਂ ਕਿ ਕੌਣ ਸੀ। ਉਹਨਾਂ ਨੇ ਕਿ ਐਚ ਕੇ ਐਲ ਭਗਤ ਸੱਜਨ ਕੁਮਾਰ ਅ ਧਰਮਦਾਸ ਸ਼ਾਸਤਰੀ ਲਲਿਤ ਮਾਕਨ ਕੁਲਯਦਵਨ ਪੰਛੀ ਇਹਦੇ ਨਾਂ ਉਹਨਾਂ ਨੇ ਦਿੱਤੇ ਤੇ that is what i saw 6 ਮਹੀਨੇ ਬਾਅਦ ਜਦੋਂ ਪਾਰਲੀਮੈਂਟਰੀ ਇਲੈਕਸ਼ਨ ਹੋਈਆਂ ਉਹ ਸਿਲੈਕਸ਼ਨਸ ਮਦਨ ਲਾਲ ਖੁਰਾਨਾ ਨਾਲ ਟਾਈਟਰ ਡੀਲ ਅੱਛਾ ਟਾਈਟਰ ਦਾ ਨਾਮ ਐ ਨਹੀਂ ਸੁਣਿਆ ਇਹਨਾਂ ਦੋਨਾਂ ਦੀ ਜਦ ਇਲੈਕਸ਼ਨ ਲੜਾਈ ਹੋਈ ਹੈ ਮਦਨ ਲਾਲ ਖੁਰਾਨੇ ਨੇ करवाया अकाली दल तो टाइटलर का लाभ पवाया उन्नीस सौ चौरासी आरोपी जगदीश टाइटलर नीन चिट देने का कैप्टन अमरिंदर सिंह कोई अधिकार नहीं है अमृतसर तो बीजेपी उम्मीदवार अरुण जेटली जो लोग केंद्र में कांग्रेस सरकार में है और उनके समर्थक देश भर में है जैसे कैप्टन साहब पंजाब के अंदर है उन दोषियों की पैरवी करनी उन्होंने शुरू कर दी है कैप्टन साहब को कहां से अधिकार मिल गया लोगों को ਦੋਸ਼ਹੀਨ ਜਾਂ ਦੋਸ਼ ਮੁਕਤ ਕਰਨੇ ਦਾ ਇਹ ਕਹਿਣਾ ਕਿ ਜਗਦੀਸ਼ ਟਾਈਟਲਰ ਇਨੋਸੈਂਟ ਹੈ ਜੋ ਵਿਕਟਮਸ ਹਨ ਉਹਨਾਂ ਦੇ ਘਾਵ ਪਰ ਉਹਨਾਂ ਨੇ ਨਮਕ ਛਿੜਾਇਆ ਆਪਣੇ ਤੇ ਲਗੇ ਪੈਸੇ ਦੀ ਤੋਖਾ ਟੜੀ ਦੇ ਇਲਜ਼ਾਮਾਂ ਨੂੰ ਕਾਂਗਰਸ ਅਤੇ ਪੀਪੀਪੀ ਦੇ ਸੰਜੂ ਉਮੀਦਵਾਰ ਮਨਪ੍ਰੀਤ ਬਾਦਲ ਨੇ ਸਿਰੇ ਤੋਂ ਨਕਾਰ ਦਿੱਤਾ ਹੈ ਉਹਨਾਂ ਨੇ ਕਿਹਾ ਹੈ ਕਿ ਅਕਾਲੀ ਦਲ ਨੇ ਉਹਨਾਂ ਦੇ ਖਿਲਾਫ ਸਾਜ਼ਿਸ਼ ਕਢੀ ਹੈ ਹਰ ਰੋਜ਼ ਹਰ ਰੋਜ਼ ਉਹਨਾਂ ਨੇ ਜਿਹੜੇ ਉਹਨਾਂ ਦੇ ਮੈਨੇਜਰ ਬੈਠੇ ਆ ਉਹ ਸੋਚਦੇ ਆ ਕਿ ਮਨਪ੍ਰੀਤ ਦਾ ਸਭ ਤੋਂ ਸਟਰੋਂਗ ਪੁਆਇੰਟ ਕੀ ਹੈ ਮਨਪ੍ਰੀਤੀ ਇਮਾਨਦਾਰੀ ਹੈ ਮਨਪ੍ਰੀਤੀ ਇਮਾਨਦਾਰੀ ਤੇ ਖਮਲੇ ਕਰੋ ਕਿਉਂਕਿ ਇਹ ਆਪ ਤਾਂ ਇਮਾਨਦਾਰ ਹੈ ਨਹੀਂ ਜੋ ਇਹਨਾਂ ਨੇ ਇਹ ਇਤਸਾਬ ਲਾਇਆ ਹੈ ਭਈ ਹਰ ਰੋਜ਼ ਇੱਕ ਨਵੀਂ ਸਟੋਰੀ ਅਸੀਂ ਬਣਾਵਾਂਗੇ ਇਹ ਵੀ ਉਸ ਕਿਸਮ ਦਾ ਇਲੈਕਸ਼ਨ ਸਟੰਟ ਹੈ ਸ਼ੁਕਰਵਾਰ ਨੂੰ ਲੁਧਿਆਣਾ ਦੇ ਇੱਕ ਵਪਾਰੀ ਬਲਵੰਤ ਸਿੰਘ ਨੇ ਮਨਪ੍ਰੀਤ ਬਾਦਲ ਦੇ ਧੋਖਾਧੜੀ ਦੇ ਇਲਜ਼ਾਮ ਲਗਾਏ ਸੀ ਉਹਨਾਂ ਨੇ ਕਹਿੰਸੀ 2011 ਦੇ ਵਿੱਚ ਮਨਪ੍ਰੀਤ ਬਾਦਲ ਨੇ ਉਹਨਾਂ ਤੋਂ 26 ਲੱਖ ਰੁਪਏ ਲਏ ਸੀ ਜੋ ਕਿ 3 ਸਾਲ ਬਾਅਦ ਵੀ ਉਹਨਾਂ ਨੂੰ ਵਾਪਸ ਨਹੀਂ ਕੀਤੇ ਗਏ